ਚਰਿੱਤਰ ਸਰਟੀਫਿਕੇਟ ਲੈਣ ਲਈ ਸਕੂਲ ਮੁਖੀ ਨੂੰ ਬਿਨੈ ਪੱਤਰ। ਸੇਵਾ ਵਿਖੇ ਮੁੱਖ ਅਧਿਆਪਕ ਜੀ, ਸਰਕਾਰੀ ਡੈਸ਼ ਸਕੂਲ ਡੈਸ਼। ਸ੍ਰੀਮਾਨ ਜੀ, ਬੇਨਤੀ ਹੈ ਕਿ ਮੈਂ ਨਹਿਰੀ ਮਹਿਕਮੇ ਵਿੱਚ ਚਪੜਾਸੀ ਭਰਤੀ ਹੋਣ ਲਈ ਬੇਨਤੀ ਪੱਤਰ ਭੇਜਣਾ ਹੈ ਅਤੇ ਉਸ ਦੇ ਨਾਲ ਅੱਠਵੀਂ ਦਾ ਸਰਟੀਫਿਕੇਟ ਅਤੇ ਚਰਿੱਤਰ ਸਰਟੀਫਿਕੇਟ ਨੱਥੀ ਕਰਨਾ ਹੈ। ਮੈਂ ਆਪ ਜੀ ਦੇ ਸਕੂਲ ਵਿੱਚੋਂ ਅਪ੍ਰੈਲ 2018 ਵਿੱਚ ਅੱਠਵੀਂ ਪਾਸ ਕੀਤੀ ਸੀ। ਕਿਰਪਾ ਕਰਕੇ ਮੇਰਾ ਚਰਿੱਤਰ ਸਰਟੀਫਿਕੇਟ ਦਿੱਤਾ ਜਾਵੇ ਤਾਂ ਜੋ ਮੈਂ ਸਮੇਂ ਸਿਰ ਬੇਨਤੀ ਭੇਜ ਸਕਾਂ। ਆਪ ਜੀ ਦਾ ਬਹੁਤ ਧੰਨਵਾਦੀ ਹੋਵਾਂਗਾ। ਆਪ ਜੀ ਦਾ ਆਗਿਆਕਾਰ। ਫਿਰ ਉਸ ਤੋਂ ਬਾਅਦ ਤੁਸੀਂ ਆਪਣਾ ਨਾਮ, ਰੋਲ ਨੰਬਰ, ਜਮਾਤ ਲਿਖ ਦੋਗੇ, ਮਿਤੀ ਪਾ ਦੋਗੇ 18 ਜਨਵਰੀ 2026। ਹੁਣ ਚੀਜ਼ ਫੇਰ ਉਹੀ ਆ ਜਾਂਦੀ ਹੈ, ਚਰਿੱਤਰ ਸਰਟੀਫਿਕੇਟ। ਜਦੋਂ ਨੌਕਰੀ ਲੈਣੀ ਹੈ ਤਾਂ ਉੱਥੇ ਜਿਹੜੀ ਸਾਡੀ ਅਸੀਂ ਜਿੰਨੀਆਂ ਕਲਾਸਾਂ ਪੜ੍ਹੀਆਂ ਨੇ, ਉਹ ਸਾਡੀ ਯੋਗਤਾ ਦੇਖਦੇ ਨੇ। ਜਿੱਦਾਂ ਦੀ ਵੀ ਸਾਨੂੰ ਨੌਕਰੀ ਅਸੀਂ ਲੈਣੀ ਹੈ, ਉਹ ਸਾਨੂੰ ਯੋਗਤਾ ਦੱਸਦੇ ਆ ਕਿ ਤੁਸੀਂ ਅੱਠਵੀਂ ਪਾਸ ਚਾਹੀਦੇ ਹੋ ਜਾਂ 10ਵੀਂ ਪਾਸ ਚਾਹੀਦੇ ਹੋ ਜਾਂ ਪਲੱਸ 2 ਪਾਸ ਚਾਹੀਦੇ ਹੋ। ਤਾਂ ਨਾਲ ਤੁਹਾਨੂੰ ਉਹ ਨੰਬਰ ਕਾਰਡ 10ਵੀਂ ਜਾਂ 12ਵੀਂ ਪਾਸ ਹੋਣ ਦਾ, ਨਾਲ ਹੀ ਤੁਹਾਨੂੰ ਸਕੂਲ ਵੱਲੋਂ ਇੱਕ ਚਰਿੱਤਰ ਸਰਟੀਫਿਕੇਟ ਵੀ ਮਿਲਦਾ। ਤੁਸੀਂ ਉਹ ਜ਼ਰੂਰ ਲੈਣਾ, ਠੀਕ ਹੈ। ਉਹ ਲੈ ਕੇ ਫਿਰ ਤੁਸੀਂ ਆਪਣੀ ਅਰਜ਼ੀ ਜਿਹੜੇ ਵੀ ਦਫ਼ਤਰ ਵਿੱਚ ਜਮ੍ਹਾਂ ਕਰਾਉਣੀ ਹੈ, ਤੁਸੀਂ ਕਰਾ ਸਕਦੇ ਹੋ। ਇਸ ਤੋਂ ਬਾਅਦ ਆ ਗਈ ਸਾਡੇ ਕੋਲੇ ਸਕੂਲ ਦੇ ਮੁਖੀ ਨੂੰ ਜੁਰਮਾਨਾ ਮਾਫੀ ਲਈ ਬਿਨੈ ਪੱਤਰ। ਹੁਣ ਸਕੂਲ ਦੇ ਵਿੱਚ ਜੁਰਮਾਨਾ ਹੋ ਗਿਆ। ਸੇਵਾ ਵਿਖੇ ਮੁੱਖ ਅਧਿਆਪਕ ਜੀ, ਸਰਕਾਰੀ ਡੈਸ਼ ਸਕੂਲ ਅਤੇ ਜਿਹੜੀ ਜਗ੍ਹਾ ਤੁਸੀਂ ਪੜ੍ਹ ਰਹੇ ਹੋ, ਜਿਹੜੀ ਉਸ ਜਗ੍ਹਾ ਦਾ ਨਾਮ। ਸ੍ਰੀਮਾਨ ਜੀ, ਬੇਨਤੀ ਹੈ, ਕਿਉਂਕਿ ਸਕੂਲ ਦੇ ਮੁਖੀ ਨੂੰ ਬੇਨਤੀ ਕਰਨੀ ਹੈ, ਬਿਨੈ ਪੱਤਰ ਆ। ਮੈਂ ਅੱਠਵੀਂ ਜਮਾਤ ਦਾ ਵਿਦਿਆਰਥੀ ਹਾਂ ਜਾਂ ਨੌਵੀਂ ਜਮਾਤ ਦਾ ਵਿਦਿਆਰਥੀ ਹਾਂ, ਸੱਤਵੀਂ ਦਾ, ਛੇਵੀਂ ਦਾ, ਠੀਕ ਆ। ਪਿਛਲੇ ਹਫਤੇ ਹੋਈ ਪ੍ਰੀਖਿਆ ਵਿੱਚ, ਕੋਈ ਪ੍ਰੀਖਿਆ ਹੋਈ ਆ, ਉਹਦੇ ਵਿੱਚ ਮੈਂ ਪੰਜਾਬੀ ਦਾ ਪੇਪਰ ਨਹੀਂ ਦੇ ਸਕਿਆ।
ਜਿਸ ਕਾਰਨ ਮੈਨੂੰ ਮੇਰੇ ਪੰਜਾਬੀ ਦੇ ਅਧਿਆਪਕ ਨੇ 50 ਰੁਪਈਏ ਜੁਰਮਾਨਾ ਲਗਾ ਦਿੱਤਾ ਵੀ ਤੂੰ ਪੰਜਾਬੀ ਦੇ ਵਿੱਚੋਂ ਗੈਰ ਹਾਜ਼ਰ ਰਿਹਾ। ਪਹਿਲਾਂ ਕਾਰਨ ਨਹੀਂ ਦੱਸਿਆ ਹੋਣਾ, ਕਿਉਂਕਿ ਜੇ ਪਹਿਲਾਂ ਕਾਰਨ ਦੱਸਿਆ ਹੋਵੇ, ਬਿਮਾਰੀ ਦਾ ਜਾਂ ਜ਼ਰੂਰੀ ਦਾ ਜਾਂ ਮੈਡੀਕਲ ਸਰਟੀਫਿਕੇਟ ਦਿੱਤਾ ਹੋਵੇ, ਤਾਂ ਜੁਰਮਾਨਾ ਨਹੀਂ ਲੱਗਦਾ। ਹੁਣ ਉਹ ਕਾਰਨ ਦੱਸਦਾ ਪਿਆ ਵਾ ਵੀ ਮੈਂ ਉਸ ਦਿਨ ਬਹੁਤ ਬਿਮਾਰ ਸੀ, ਕੋਸ਼ਿਸ਼ ਕਰਨ ਦੇ ਬਾਵਜੂਦ ਮੈਂ ਪ੍ਰੀਖਿਆ ਦੇਣ ਨਹੀਂ ਆ ਸਕਿਆ। ਮੇਰੇ ਪਿਤਾ ਜੀ ਦੀ ਆਮਦਨ ਬਹੁਤ ਘੱਟ ਹੈ, ਅਸੀਂ ਪੰਜ ਭੈਣ ਭਰਾ ਹਾਂ, ਮਤਲਬ ਸਾਡੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਵਾ। ਇੱਥੋਂ ਤੱਕ ਕਿ ਉਹ ਮੇਰੀ ਪੜ੍ਹਾਈ ਦਾ ਖਰਚਾ ਬੜੀ ਮੁਸ਼ਕਲ ਨਾਲ ਚਲਾਉਂਦੇ ਨੇ। ਅਸੀਂ ਸਾਰੇ ਭੈਣ ਭਰਾ ਪੜ੍ਹਦੇ ਹਾਂ, ਪੜ੍ਹਨ ਦੇ ਵਿੱਚ ਹੁਸ਼ਿਆਰ ਹਾਂ, ਫੁੱਟਬਾਲ ਦੇ ਵੀ ਖਿਡਾਰੀ ਹਾਂ, ਸਕੂਲ ਦੀਆਂ ਹੋਰ ਜਿਹੜੀਆਂ ਵੀ ਸੱਭਿਆਚਾਰਕ ਕਿਰਿਆਵਾਂ ਨੇ ਉਹਨਾਂ ਵਿੱਚ ਵੀ ਅਸੀਂ ਭਾਗ ਲੈਂਦੇ ਹਾਂ। ਕੋਈ ਸਾਡੀ ਸਕੂਲ ਦੇ ਵਿੱਚ ਕਿਸੇ ਕਿਸਮ ਦੀ ਵੀ ਸ਼ਿਕਾਇਤ ਨਹੀਂ ਆਈ ਗੀ। ਸੋ ਇਹ ਸਾਰੀਆਂ ਗੱਲਾਂ ਲਿਖ ਦੇਣੀਆਂ ਨੇ। ਲਿਖ ਕੇ ਫਿਰ ਕਹਿ ਦੇਣਾ ਵੀ ਕਿਰਪਾ ਕਰਕੇ ਮੇਰਾ ਜੁਰਮਾਨਾ ਮਾਫ ਕੀਤਾ ਜਾਵੇ। ਅਖੀਰ 'ਚ ਆਪ ਜੀ ਦੇ ਬਹੁਤ ਧੰਨਵਾਦੀ ਹੋਵਾਂਗਾ। ਫਿਰ ਅਸੀਂ ਲਿਖਾਂਗੇ ਆਪ ਜੀ ਦਾ ਆਗਿਆਕਾਰ। ਨੀਚੇ ਉਸੇ ਤਰੀਕੇ ਨਾਲ ਤੁਸੀਂ ਆਪਣਾ ਨਾਮ ਲਿਖ ਦਿਓ, ਜੋ ਵੀ ਤੁਹਾਡਾ ਨਾਮ ਆ, ਰੋਲ ਨੰਬਰ ਲਿਖ ਦਿਓ, ਜਮਾਤ ਲਿਖ ਦਿਓ, ਖੱਬੇ ਹੱਥ ਮਿਤੀ ਪਾ ਦਿਓ, ਠੀਕ ਹੈ, ਮਹੀਨੇ ਦਾ ਨਾਮ ਲਿਖਣਾ ਵਾ।